ਪਰਮਜੀਤ ਤੇਰਾ ਨਾਮ ਮਾਤਾ, ਢਿੱਲੀ ਤੂੰ ਰਹਿਣੀ ਆ ਮਾਤਾ। ਪਰਲਾ ਘਰ ਛੱਡ ਕੇ ਉਰਲੇ ਜਾ ਗਏ, ਪਰਲਾ ਘਰ ਛੱਡ ਕੇ ਉਰਲੇ ਜਾ ਗਏ,
ਨਾ ਜੀ, ਉੱਥੇ ਹੀ ਆ।
ਜਵਾਕਾਂ ਨੂੰ ਸਾਰਿਆਂ ਨੂੰ ਦੇ ਦਿਓ ਇੱਕ ਇੱਕ, ਠੀਕ ਹੈ।
ਪਰਲਾ ਘਰ ਛੱਡ ਕੇ ਉਰਲੇ ਜਾ ਗਏ।
ਪਹਿਲਾਂ ਤਾਂ ਆ ਗਏ ਹੁਣ ਜੀ, ਮੇਰੇ ਹੁੰਦੇ ਤਾਂ ਉੱਥੇ ਹੀ ਆ।
ਪਹਿਲਾਂ ਘਰ ਤੁਹਾਡਾ ਹੋਰ ਹੁੰਦਾ ਸੀ, ਹੁਣ ਤੁਸੀਂ ਹੋਰ ਘਰ ਚ ਹੋ। ਮਾਤਾ ਕੰਮ ਤੂੰ ਦੋ ਸੋਚ ਕੇ ਆਈ ਆ ਮਾਤਾ, ਢਿੱਲਾ ਕੌਣ ਰਹਿੰਦਾ?
ਇੱਕ ਮੈਂ ਜੀ, ਇੱਕ ਮੇਰਾ ਭਾਈ, ਮੇਰਾ ਭਾਈ।
ਇਹੀ ਰਹਿੰਦੀ ਆ ਬਾਬਾ ਜੀ, ਮੇਰੀ ਭੈਣ ਆ।
ਪਿੱਛੇ ਵੰਡੇ ਹੋਏ ਚੰਗਾ ਜਾ ਕੇ ਉਧਰ।
ਤੁਹਾਡੀ ਭੈਣ ਆ ਉਹ ਫਕਰਾ।
ਹਾਂਜੀ
1 2 3 1 2 3 4 5 6 7 8 9। ਵਿਆਹ ਹੋ ਗਿਆ ਮਾਤਾ?
ਹਾਂਜੀ।
ਪਹਿਲਾਂ ਜਿਹੜੇ ਤੁਹਾਡੇ ਸਹੁਰੇ ਤੇ ਉਹ ਘਰ 'ਚ ਹੋਰ ਰਹਿੰਦੇ ਤੇ
ਆਏ ਨਹੀਂ ਪਤਾ ਜੀ ਬਾਬਾ ਜੀ, ਇਹ ਉੱਥੇ ਹੀ ਰਹਿੰਦੇ ਨੇ ਜਿੱਥੇ ਵਿਆਹੀ ਆ ਗੁੱਡੀ।
ਇਹ ਪੁੱਤ ਹੋਰ ਕਿਤੇ ਘਰ 'ਚ ਰਹਿੰਦੇ ਤੇ ਪਹਿਲਾਂ ਸੋਨੂੰ ਆਏ।
ਹਾਂਜੀ, ਅੰਦਰਲੇ ਘਰ 'ਚ ਰਹਿੰਦੇ ਸੀ ਮੇਰੇ ਪਾਪਾ ਜੀ।
ਤੇਰਾ ਡੈਡੀ ਅੰਦਰਲੇ ਘਰ 'ਚ ਰਹਿੰਦਾ ਸੀ, ਹੁਣ ਤੁਸੀਂ ਉਰਲੇ ਘਰ 'ਚ ਆ ਗਏ।
ਹਾਂਜੀ।
ਤੁਹਾਡੇ ਆਏ ਕੌਣ ਕਹਿੰਦਾ ਸੀ ਵੀ ਕੁੜੀ ਮਰ ਗਈ ਤੀ ਆਪਣੇ?
ਹੈਲੋ।
ਆਏ ਤਾਂ ਜੀ ਮੈਨੂੰ
ਐਂ ਤਾਂ ਪਤਾ ਨਹੀਂ, ਉਹਨਾਂ ਦੇ ਤਾਂ ਬੱਚੀ ਨਹੀਂ ਹੋਇਆ ਜਿਹਦੀ ਭੂਆ ਦੇ ਗੋਦ ਪਾਇਆ ਹੋਇਆ
ਸਭ ਦੱਸਾਂਗੇ ਬੱਕਰੇ, ਜਦੋਂ ਉਹਨਾਂ ਦੇ ਘਰੇ ਵੜ ਗਏ ਦੱਸਾਂਗੇ ਕਿੱਥੇ ਕੀ ਆ ਕਿੱਥੇ ਕੀ ਆ। ਤੁਹਾਡੇ ਭਾਉਣ ਕਿਹਨੂੰ ਪੈਂਦੀ ਤੀ? ਤੁਹਾਡੇ ਦੋ ਪਰਿਵਾਰਾਂ ਦੇ ਬੱਚਾ ਨਹੀਂ ਹੋਇਆ,
ਮੇਰੇ ਡੈਡੀ ਦੇ ਨਹੀਂ ਹੋਇਆ।
ਗੋਦ ਕਿਹਨੇ ਪਾਤਾ ਤੀ?
ਮਾਮੀ ਨੇ
ਹੈ ਮਾਤਾ,
ਆਪਦੇ ਨਣਦ ਦੇ ਗੋਦ ਪਾਇਆ ਸੀ।
ਆਪਣੇ ਨਣਦ ਦੇ ਗੋਦ ਪਾਤਾ ਤੀ। ਹੁਣ ਢਿੱਲੇ ਤੁਸੀਂ ਰਹਿੰਦੇ ਹੋ। ਜੇ ਕਿਰਪਾ ਹੋ ਜੇ ਠੀਕ ਹੋ ਜੇ। ਤੁਹਾਡੇ ਬੱਚੇ ਵਾਲੀ ਜਨਾਨੀ ਮਰ ਗਈ ਸੀ, ਕੌਣ ਸੀ?
ਵਿਹੜੇ 'ਚ ਹੋਊਗਾ ਪੱਕਾ ਪਤਾ।
ਜਾਪੇ 'ਚ ਮਰ ਗਈ ਤੀ, ਤੁਹਾਡੇ ਕੌਣ ਸੀ?
ਇਹਨਾਂ
ਸਾਡੇ ਆਪਦੀ ਤਾਂ ਹੀ ਆ।
ਤੁਹਾਡੇ ਤਾਏ ਕੀ ਨੂੰਹ ਲੱਗਦੀ ਤੀ ਕੋਈ ਸਰੀਕੇ ਚੋਂ, ਆਪਦੇ ਪਰਿਵਾਰ ਚੋਂ। ਜਦੋਂ ਸੁੱਤੇ ਪਏ ਨੇ ਇੱਕੋ ਲਖਤ ਦਾਬਾ ਕਿਹਨੂੰ ਪੈ ਜਾਂਦਾ? ਜੇ ਬੰਦੇ ਹੋ ਜੇ ਮਾਤਾ ਠੀਕ ਹੋ ਜੇ ਕੱਢਦੀ ਏ ਜੇ ਚਲੇ ਬਾਬਾ।
ਹੋ ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ, ਕਦੇ ਤਾਂ ਚੱਲ ਕੇ ਆਵੇਂਗਾ ਤੂੰ। ਰੋਜ਼ ਉਡੀਕਦੇ ਰਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ।
ਆਪਦੇ ਉੱਪਰ ਦੀ ਸੂੰਢ ਚਾਹਾ ਕੇ ਬਾਹਰ ਕਿਸੇ ਨੂੰ ਦੇ ਦੀ ਜਾਂ ਬਾਹਰ ਨਹਿਰ ਦੇ ਕਿਨਾਰੇ ਤੇ ਤਰੇ, ਮੁੜ ਕੇ ਨਹੀਂ ਆਊਗੀ।
ਇੱਕ ਐਂ ਪੁੱਛਦੇ ਸੀ ਬਾਬਾ ਜੀ, ਇਹ ਗੁੱਡੀ ਉੱਥੇ ਜਿਹੜਾ ਡੇਰਾ ਸਾਹਿਬ ਵਾਲੇ ਗੱਦੀ ਲਾਉਂਦੇ ਸੀ ਉਹਨਾਂ ਕੋਲੇ ਜਾਂਦੀ ਸੀ, ਉੱਥੇ ਪਹਿਲਾਂ ਚੀਜ਼ ਖੇਡਦੀ ਸੀ, ਫਿਰ ਉੱਥੇ ਜਾਣ ਲੱਗ ਗਈ, ਉਹ ਕਹਿੰਦਾ ਬਾਬੇ ਦਾ ਪਹਿਰਾ ਲੱਗ ਗਿਆ। ਹੁਣ ਇਹ 'ਚ ਕੀ ਖੇਡਦਾ ਕੁਛ ਉਹ?
ਕਚੀਲ ਖੇਡਦੀ ਆ ਓਏ ਫਕਰਾ, ਨਾ ਕੋਈ ਬਾਬਾ ਨਾ ਕੋਈ ਫਕੀਰ ਆ ਓਏ ਫਕਰਾ।
ਅੱਛਾ ਜੀ, ਠੀਕ ਹੈ ਜੀ,
ਇਹਦੇ ਵਿੱਚ ਚੀਜ਼ ਖੇਡਦੀ ਆ, ਕੱਲ ਨੂੰ ਕਿਸੇ ਦਾ ਹੋਰ ਗਰਦਨ ਵੀ ਤੋੜ ਸਕਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਆਹ ਕਰ ਦਿਓ, ਠੀਕ ਹੋ ਜੂ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਹੋ ਜੂ।
ਠੀਕ ਹੈ ਜੀ,
ਕਿਸੇ ਨੇ ਕਰਿਆ ਨਹੀਂ, ਕਿਸੇ ਨੇ ਭੇਜਿਆ ਨਹੀਂ। ਆਹਾ ਪਹਿਲਾਂ ਇਹ ਬਾਬਾ ਕਹਿੰਦੇ ਹੁੰਦੇ ਸੀ ਵੀ ਬਾਬਾ ਬੋਲਦਾ, ਉਸ ਤੋਂ ਬਾਅਦ ਫਿਰ ਮਾਈ ਤੇ ਆ ਗਈ ਵੀ ਮਾਈ ਕਈ ਗੱਲਾਂ ਪੜਦੇ ਦੀਆਂ ਗੱਲਾਂ ਹੁੰਦੀਆਂ ਨੇ, ਸਾਡੀ ਧੀ ਆ, ਪੜਦਾ ਪੜਦੀ ਹੁੰਦਾ, ਟੇਕ ਮੱਥਾ ਹੋਏ ਫਕਰਾ।
ਠੀਕ ਹੈ, ਹਾਂ ਜੀ, ਹਾਂ ਜੀ, ਠੀਕ ਹੈ, ਠੀਕ।
ਚੱਲੀ ਬਾਬਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਰਾਜਪੁਰੇ ਕੋਲੋਂ ਆਇਆ ਫਕਰਾ। ਬਾਹਰਲੇ ਦੇਸ਼ ਕੀ ਨਹੀਂ ਜਾਣਾ ਫਕਰਾ?
ਬੇਟੇ ਨੇ ਬੱਕਰਾ ਬਣਦਾ ਨਹੀਂ ਬੱਕਰਾ, ਜੇ ਕਿਰਪਾ ਹੋ ਜੇ ਬਣੇ ਜਾਵੇ ਉਹ ਬੱਕਰਾ। 1 2 3 4 5 ਚੱਲੀ ਬਾਬਾ।
ਹੋ ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ, ਕਾਲਾ ਕੁੜਤਾ ਕਾਲਾ ਚਾਦਰਾ, ਕਹਿੰਦਾ ਨਹੀਂ ਕੋਈ ਨਾਤਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਤਿੰਨ ਗੇਲਾ ਕਿਹਨੇ ਲਾਤਾ ਓਏ ਬੱਕਰਾ? ਬਾਹਰ ਦਾ ਤਿੰਨ ਗਿੰਨਾ ਕਿਹਨੇ ਲਾਤਾ? ਬਣਿਆ ਨਹੀਂ ਬੱਕਰਾ। ਜੇ ਕਿਰਪਾ ਕੈਨੇਡਾ ਵਾਲੇ ਦਾ ਬਣੇ ਜਾਵੇ ਉਹ ਬੱਕਰਾ।
ਛੋਟੀ
ਸੰਗਤ ਨੂੰ ਮਿੱਠੇ ਜਿਹੇ ਲੱਡੂ ਵੰਡ ਜਾਏਗਾ ਕਿ ਬਾਬੇ ਪਹਿਲੀ ਤਨਖਾਹ ਤੇ ਲੱਡੂ ਵੰਡ ਕੇ ਜਾਊਂ, ਘਰ ਦੇ ਕਿਰਪਾ ਜਾਂ ਸਪੂਰਨੇ ਹੋ ਜਾਊਗਾ ਉਹ ਬੱਕਰਾ, ਜਾਂ ਰਾਹ ਖੁੱਲ ਜਾਣਗੇ ਉਹ ਬੱਕਰਾ। ਟੇਕ ਮੱਥਾ ਚੱਲੀ ਬਾਬਾ।
ਜੈ ਓ ਖੁਸ਼ ਖਬਰੀ ਵੇ
ਆਏਂ ਪੁੱਛਣਾ ਵੀ ਕਦੋਂ ਸਾਹ ਘੁੱਟਦਾ ਬੱਕਰਾ। ਚਲੋ ਬੱਕਰਾ ਦੇਖੀ।
ਓ ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ।
ਜੇ ਸਾਹ ਬੰਦੇ ਹੋ ਜੇ ਬੱਕਰਾ, ਉਹਨੂੰ ਜਿਹੜਾ ਗਲ ਘੁੱਟਦਾ ਬੰਦੇ ਹੋ ਜੇ। ਚਲੀ ਬੱਕਰਾ।
ਹੋ ਕਾਲੀ ਕੰਬਲੀ ਵਾਲਿਆ ਸਾਈਆਂ, ਕਾਲੀ ਕੰਬਲੀ ਵਾਲਿਆ ਸਾਈਆਂ, ਉਹ ਦੁਨੀਆ ਛੱਡ ਤੇਰੇ ਨਾਲ ਲਾਈ, ਦੁਨੀਆ ਛੱਡ ਤੇਰੇ ਨਾਲ ਲਾਈਆਂ, ਰੱਖ ਲੱਗਿਆ ਜਵਾਕਾਂ ਦਾ। ਖੁਸ਼ ਖਬਰੀ।
ਆਹ ਗੱਲ ਆ, ਜਾਂ ਮੁੜ ਕੇ ਸਾਹ ਨਹੀਂ ਬੰਦ ਹੋਊਗਾ ਬੱਕਰਾ। ਕਹਿ ਬਾਪ ਕਹਿ ਬੱਕਰਾ, ਜੇ ਨਾ ਗਿਆ ਤਾਂ ਮੈਂ ਬੈਠਿਆ ਉਹ ਬੱਕਰਾ।
ਡਿਊਟੀ ਚਲਾ ਜਾ ਰੇਲਵੇ 'ਚ।
ਇਹ ਏਡਜ਼ ਨਾਲ ਜਨਾਨੀ ਮਰ ਗਈ ਤੀ, ਉਹ ਰਹਿੰਦੀ ਆ ਉਹ ਬੱਕਰਾ ਨਾਲ। 10:27 ਹੋਣ ਦੇ ਨਾਲ ਦੀ ਨਾਲ ਸਾਹ ਘੁੱਟਣ ਦੇ ਬੱਕਰਾ। ਐਂ ਹੁੰਦਾ ਬੱਕਰਾ। ਟੇਕ ਮੱਥਾ ਹੋਵੇ ਬੱਕਰਾ, ਕਿਰਪਾ ਹੀ ਹੋ ਜੂ। ਚੱਲੀ ਬਾਬਾ।
ਹੋ ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਖੁਸ਼ ਖਬਰੀ ਵੇ ਬਾਬਾ ਖੁਸ਼ ਖਬਰੀ, ਤੂੰ ਚੇਲਾ ਬਣ ਗਿਆ ਨਾਥਾਂ ਦਾ। ਹੋ ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ।
ਇੱਕ ਮਾਤਾ ਨੇ ਜਾਂ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਪੇਕਿਆਂ ਦੀ ਜ਼ਮੀਨ ਦਾ ਰੌਲਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੁਣ।
ਬਾਈ ਜੀ ਥੱਲੇ ਬਾਈ ਜੀ ਵੀਰੇ ਥੱਲੇ ਬਾਈ ਬਾਈ ਜੀ ਥੱਲੇ, ਉਹ ਪਿੱਛੇ ਦੀਂਦਾ ਨਹੀਂ ਹੈਗਾ ਫਿਰ।
ਕਿੱਥੋਂ ਆਇਆ ਬੱਕਰਾ? ਹੈ ਮਾਤਾ? ਅੰਬਾਲਾ ਕੈਂਟ ਤੋਂ ਆਇਆ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ? ਚਲੇ ਬਾਬਾ।
ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ। ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਹੱਕ ਲੈ ਲਾ।
ਆਏਂ ਤਾਂ ਕਿੱਥੇ ਜਾਏਗਾ, ਹੁਣ ਤਾਂ ਸਕੰਜੇ 'ਚ ਫਸ ਗਿਆ। ਚੱਲੀ ਬਾਬਾ ਓਏ।
ਆ ਬਾਕੀ ਪਿੱਛੋਂ ਸਾਈਡ ਤੇ ਹੋ ਜਾਓ।
ਹੋ ਖੁੱਲੇ ਜੂੰਡੇ ਵਾਂਗ ਸਦਾਈਆਂ, ਲੋਕੀ ਕਮਲੀ ਕਹਿੰਦੇ। ਖੁੱਲੇ ਜੂੰਡੇ ਵਾਂਗ ਸਦਾਈਆਂ, ਲੋਕੀ ਕਮਲੀ ਕਹਿੰਦੇ। ਇਹ ਲੋਕਾਂ ਦੇ ਤਾਨਿਆਂ ਨੂੰ ਮੇਰੇ ਨੈਣ ਨਿਮਾਣੇ। ਹੱਕ ਲੈ ਲਾ।
ਹੱਕ ਲਾ, ਢਿੱਲੀ ਕੰਨਿਆ ਰਹਿੰਦੀ ਆ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਦੀ ਕੌਣ ਦੀ ਉਹ ਫਕਰਾ? ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ, ਕੌਣ ਦੀ ਹੈ ਮਾਤਾ? ਤੁਹਾਡੇ ਮੁੰਡਾ ਮਰ ਗਿਆ, ਕੌਣ ਦੀ ਮਾਤਾ? ਇਹਦੇ ਵਿੱਚ ਬੋਲਦਾ ਮਾਤਾ, ਕੱਢਦੀ ਇਹਨੂੰ। ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਤੀ, ਸੁੱਤਾ ਪਿਆ ਰਹਿ ਗਿਆ ਸੀ, ਕੌਣ ਸੀ ਇਹ? ਤੁਸੀਂ ਮਾਂ ਮਾਤਾ, ਕੱਢਦੇ ਇਹਨੂੰ ਜਿਹੜਾ ਇਹਦੇ ਵਿੱਚ ਆਏਗਾ। ਲੈ ਮਾਤਾ, ਹੁਣ ਦੇਖੀ ਕਿਵੇਂ ਢਾਪ ਗੇਰ ਲਾਊ। ਆ ਜਾ ਓਏ।
ਹੋ ਖੁੱਲੇ ਜੂੰਡੇ ਵਾਂਗ ਸਦਾਈਆਂ, ਲੋਕੀ ਕਮਲੀ ਕਹਿੰਦੇ।
ਲੈ ਪਿੱਛੋਂ ਸਾਈਡ ਹੋ ਜਾਓ।
ਲੋਕੀ ਕਮਲੀ ਕਹਿੰਦੇ। ਇਹ ਲੋਕਾਂ ਦੇ ਤਾਨਿਆਂ ਨੂੰ ਮੇਰੇ ਨੈਣ ਨਿਮਾਣੇ ਸਹਿੰਦੇ। ਲੋਕਾਂ ਦੇ ਤਾਨਿਆਂ ਨੂੰ ਮੇਰੇ ਨੈਣ ਨਿਮਾਣੇ ਸਹਿੰਦੇ। ਓ ਯਾ ਤੇਰੀ ਵਿੱਚ ਸੁਣ ਵੇ ਫਕਰਾ, ਹੱਕ ਲੈ ਲਾ।
ਸੁਰ ਚ ਚੱਲੋ ਫਕਰੋ, ਸੁਰ ਚ ਭੇਜ ਦਈਏ ਫਕਰਾ ਹੈ। ਲੈ ਹੁਣ ਦੇਖੀ ਕਿਵੇਂ ਚੱਲੂਗਾ ਇਹ।
ਧਿਆਨ ਰੱਖਿਆ ਕਰੋ।
ਚੱਲ ਫਕਰਾ, ਕੱਢੀਏ ਇਹਨੂੰ।
ਉਹ ਤੁਸੀਂ ਸਾਈਡ ਦੋ।
ਓ ਯਾ ਤੇਰੀ ਵਿੱਚ ਸੁਣ ਵੇ ਪੀਰਾ, ਯਾ ਤੇਰੀ ਵਿੱਚ ਸੁਣ ਵੇ ਪੀਰਾ, ਜੇ ਹਡਾਵੀਂ ਤਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ ਮਾਵਾਂ ਨੂੰ, ਕਈ ਮਾਵਾਂ ਤਰਸਦੀਆਂ ਪੁੱਤਰਾਂ ਨੂੰ, ਕਈ ਪੁੱਤਰ ਤਰਸਦੇ। ਹੱਕ ਲੈ ਲਾ।
ਖੜੇ ਹੋ ਜਾਓ ਭਾਈ, ਖੜੇ ਕਰ ਲਓ ਭਾਈ।
ਕੰਨਿਆ ਨੂੰ ਖੜੀ ਕਰ ਜਾਂ ਮੁੜ ਕੇ ਤੁਹਾਡੇ ਘਰੇ ਨਹੀਂ ਆਉਗੇ ਫਕਰਾ।
ਜੈ ਹੋ,
ਜਾਂ ਠੀਕ ਹੋ ਕੇ ਜਾਊ ਕੰਨਿਆ, ਛੱਡ ਦੇ, ਠੀਕ ਹੋ ਕੇ ਭੇਜਾਂਗੇ ਕੰਨਿਆ ਨੂੰ। ਜਾਂ ਤੁਹਾਡੇ ਘਰੇ ਨਹੀਂ ਮੁੜ ਕੇ ਆਊਗਾ ਫਕਰਾ। ਛੱਡ ਦੇ ਮਾਤਾ, ਆਪੇ ਵਗ ਜੂ ਤੁਰ ਕੇ ਮਾਤਾ, ਛੱਡ ਦੇ ਮਾਤਾ।
ਗੱਲ ਸੁਣ ਲਓ ਹਲੇ ਬਾਬਾ ਜੀ ਦੀ।
ਫਿਰ ਫਕੀਰ ਤੇ ਇਹਦਾ ਦਰ ਤੇ ਕੋਈ ਫਾਇਦਾ ਨਹੀਂ ਜੇ ਨਾ ਤੁਰ ਕੇ ਜਾਵੇ ਕੰਨਿਆ। ਜਾਂ ਕਿਰਪਾ ਹੋ ਜੂ, ਠੀਕ ਹੋ ਜੂ।
ਜੈ ਹੋ ਬਾਬਾ,
5 ਲੱਡੂ ਲੈ ਲਓ, 2 ਚੂਰੀ ਦੀਆਂ ਪਿੰਨੀਆਂ ਲੈ ਲਓ, ਇਹਦਾ ਹੱਥ ਲਵਾ ਕੇ ਅੱਕ ਦੀ ਜੜ 'ਚ ਧਰ ਦੇ, ਮੁੜ ਕੇ ਨਹੀਂ ਆਊਗਾ ਉਹ ਫਕਰਾ।
ਜੈ ਹੋ।
ਲੈ ਕੰਨਿਆ ਮੱਥਾ ਟੇਕ ਦੇ ਅੱਗੇ ਹੋ ਕੇ, ਆਪੇ ਤੁਰੂਗੀ ਕੰਨਿਆ, ਹੱਥ ਨਾ ਲਾਏ।
ਬਸ ਛੱਡ ਦੋ, ਕੋਈ ਨਹੀਂ, ਮੱਥਾ ਟੇਕਣ ਦਿਓ ਜੀ। ਚਲੋ ਜੀ।
ਓ ਯਾ ਤੇਰੀ ਵਿੱਚ ਸੁਣ ਵੇ ਪੀਰਾ, ਯਾ ਤੇਰੀ ਵਿੱਚ ਸੁਣ ਵੇ ਪੀਰਾ, ਓ ਯਾ ਤੇਰੀ ਵਿੱਚ ਸੁਣ ਵੇ ਪੀਰਾ, ਯਾ ਤੇਰੀ ਵਿੱਚ ਸੁਣ ਵੇ ਪੀਰਾ। ਹੱਕ ਲੈ ਲਾ।